ਮੇਲੋ ਕੁੜੇ, ਮੇਲੋ ਕੁੜੇ, ਘਰੇ ਹੀ ਐ?
ਨਹੀਂ, ਨਾਨਕੇ ਗਈ ਆ।
ਆ ਤਾਂ ਬੈਠੀ ਐ।
ਫੇ ਪੁੱਛਦੀ ਕਾਹਨੂੰ ਆ? ਲੰਘ ਜਾ।
ਤੂੰ ਨਾ ਮਿੱਠਾ ਬੋਲੀ ਕਦੇ।
ਨਾ ਮੈਂ ਤਾਂ ਮਿੱਠੇ ਵਾਲੀ ਚਾਹ ਨਾ ਪੀਵਾਂ।
ਕੁੜੇ ਕਾਹਤੋਂ ਉਹਦੇ ਮੂੰਹ ਲੱਗਦੀ ਐ?
ਨਹੀਂ, ਮੈਂ ਕਿੱਥੇ ਮੂੰਹ ਲੱਗਦੀ ਆ, ਆਪੇ ਵਿੱਚ ਵੱਜਦੀ ਫਿਰਦੀ ਐ।
ਹਾਂ ਦੱਸ।
ਕੁੜੇ ਭੈਣੇ, ਚੰਗਾ ਹੋ ਗਿਆ ਤੁਸੀਂ ਦੋਵੇਂ ਮਿਲ ਗਏ। ਮੈਂ ਤਾਂ ਰਿਸ਼ਤਾ ਲੈ ਕੇ ਆਈ ਆ ਅਮਰੂ ਲਈ, ਉਹ ਵੀ ਚੰਡੀਗੜ੍ਹ ਪੜ੍ਹਦੀ ਕੁੜੀ ਦਾ।
ਸੱਚੀ ਤਾਈ?
ਸਕੀ ਭਤੀਜੀ ਐ ਮੇਰੀ, ਸੋਹਣੀ ਵੀ ਰੱਜ ਕੇ, ਜਿਵੇਂ ਹੱਥ ਲਾਈ ਮੈਲੀ ਹੋਵੇ।
ਮੈਂ ਤਾਂ ਹੱਥ ਹੀ ਨਹੀਂ ਲਾਉਂਦਾ।
ਨਾ ਹੋਰ ਸਹੁਰਿਆ ਤੂੰ ਉਹਦੀ ਆਰਤੀ ਲਾਉਣੀ ਆ।
ਤੂੰ ਜਦੀ ਆਰਤੀ ਲਾਉਣਾ ਨਾ ਲਾਈ ਚੱਲ, ਚੁੱਪ ਹੀ ਕਰ ਜਾ, ਮੈਂ ਤੈਨੂੰ ਦੱਸਾਂ। ਤੂੰ ਦੱਸ।
ਪਤਾ ਕੀ ਕਹਿੰਦੇ ਆ ਉਹ? ਕਹਿੰਦੇ ਸਾਨੂੰ ਤਾਂ ਮੁੰਡਾ ਸਾਊ ਚਾਹੀਦਾ, ਨਸ਼ਾ ਪੱਤਾ ਨਾ ਕਰਦਾ ਹੋਵੇ। ਮੈਂ ਕਿਹਾ ਵੀ ਹੈਗਾ ਇੱਕ ਮੇਰੀ ਨਿਗਾਹ 'ਚ, ਜੇ ਤੂੰ ਕਹੇ ਤਾਂ ਆਪਾਂ ਕੱਲ੍ਹ ਨੂੰ ਚੱਲਦੇ ਆ ਉਹਨਾਂ ਦੇ ਘਰੇ, ਹੋ ਸਕਦਾ ਗੱਲ ਹੀ ਬਣ ਜੇ।
ਹਾਂ।
ਪਰ ਇੱਕ ਗੱਲ ਦੱਸਾਂ, ਭੀੜ ਨਾ ਇਕੱਠੀ ਕਰੀ ਬਹੁਤੀ, ਸਮਝੀ?
ਜਮਾ ਸਮਝ ਗਈ।
ਹਾਂ ਸਮਝ ਗਏ ਤਾਈ।
ਸ਼ਾਬਾਸ਼ ਏ ਦਿਓਰਾ, ਸ਼ਾਬਾਸ਼ ਏ ਤੇਰੇ ਹੈ। ਸਾਈਆਂ ਭਾਬੀ ਨਾ ਤੇ ਵਧਾਈਆਂ ਮੱਗੋ ਤਾਈ ਨਾ।
ਉਹ ਤਾਂ ਤਾਈ ਕਹਿੰਦੀ ਸੀ ਕਿ ਬਾਹਲੀ ਭੀੜ ਨਾ ਇਕੱਠੀ ਕਰਿਓ।
ਫਿੱਟੇ ਮੂੰਹ ਤੇਰੇ ਵੇ, ਮੈਨੂੰ ਤਾਂ ਪਾਤੀ ਅੱਜ ਹੀ ਸ਼ਾਂਪ। ਵੇ ਮੈਂ ਤਾਂ ਆਂਢ ਗੁਆਂਢ ਦੀ ਭੀੜ ਨੂੰ ਕਹਿੰਦੀ ਸੀ। ਭਾਬੀ ਤਾਂ ਤੇਰੀ ਸਕੀ ਐ, ਇਹਦਾ ਤਾਂ ਹੱਕ ਹੀ ਬਣਦਾ। ਨਾਲੇ ਕੱਲ ਨੂੰ ਉੱਥੇ ਜਾ ਕੇ ਨਾ ਕਮਲ ਜਾ ਘੋਟੀ ਜਾਈ, ਡਮਰੂ ਜਾਣਾ ਹੋਵੇ ਤਾਂ।
ਹੋ ਜਾ ਤੁਸੀਂ ਵੀ ਦੋਵੇਂ ਜਣੇ ਤਿਆਰ।
ਨੀਤੋ ਵੱਟ ਲੈ ਤਿਆਰੀ। ਖਬਰਦਾਰ ਜੇ ਮੇਰੇ ਪੁੱਛੇ ਬਿਨਾਂ ਉੱਥੇ ਕਿਸੇ ਚੀਜ਼ ਨੂੰ ਤੂੰ ਹੱਥ ਨਹੀਂ ਲਾਇਆ।
ਮਿਹਰ ਕਰ ਮੇਰੇ ਦਾਤਿਆ।
ਪਟਕਾ ਨਾ ਢਿੱਲਾ ਕਰ ਲਈ ਹੁਣ ਉੱਥੇ।
ਸੱਚਿਆ ਪਾਤਸ਼ਾਹ।
ਵੇ ਅਮਰੂ, ਇਹ ਗੱਲ ਸੁਣ।
ਵਾਲਾ ਰਿਸ਼ਤਾ ਤੇ ਕਰਾ ਹੀ ਦੇ।
ਆਏ ਹਾਏ, ਇੱਥੇ ਸੋਟੇ ਨੂੰ। ਗੱਲ ਸੁਣ ਮੇਰੀ ਕੰਨ ਖੋਲ ਕੇ, ਜਾਂਦੇ ਕੁੜੀ ਦੇਖਦੇ ਹਾਂ ਨਾ ਕਰਦੀ, ਪਹਿਲਾਂ ਮੈਨੂੰ ਦੇਖਣ ਪਰਖਣ ਦੇ। ਮੁੰਡਾ ਨਾ ਕਾਲਜ ਚ ਪੜ੍ਹਦੀ, ਪਤਾ ਨਹੀਂ ਕਿੱਦਾਂ ਦੀ ਹੋਣੀ ਆ, ਸਮਝਿਆ? ਹਾਂ।
ਤੁਰ ਪੋ ਹੁਣ, ਕੀ ਉਹਦੇ ਕੰਨ 'ਚ ਫੂਕਾ ਮਾਰੀ ਜਾਂਦੀ?
ਬੇਬੇ ਮੈਂ ਕਹਿੰਦਾ ਕਿ ਉਹ
ਵੇ ਤੂੰ ਤੇ ਚੁੱਪ ਹੀ ਕਰ। ਵੇਖ ਲੈਣਿਆ, ਵੇਖ ਲੈਣਿਆ, ਇਹਦੇ ਨਾਲੋਂ ਤਾਂ ਬੋਲ ਹੀ ਪੈਂਦਾ। ਚਲੋ ਤੁਰੋ, ਮਗੋ ਢੀਕਦੀ ਹੋਣੀ। ਚਲੋ ਬੈਠੋ, ਗਾਂਹ ਹੋਵੋ।
ਮੱਗੋ ਵੱਡੀ ਡੀਸੀ ਲੱਗੀ।
ਚਲੋ ਗਾਂਹ, ਉਧਰ ਬੈਠ। ਆਏ ਹਾਏ, ਚੱਲ ਇੱਧਰ ਹੀ ਬਹਿ ਜਾ। ਲੋਲਾ ਜਿਹਾ, ਹੌਲੀ ਚਲਾਈ ਵੇ ਭਾ।
ਭਾਬੀ ਉਧਰ ਨੂੰ ਹੋ ਜਾ ਥੋੜਾ ਜਿਹਾ।
ਬ੍ਰੇਕ ਨਾ ਲਾਵੀਂ, ਮੈਨੂੰ ਡੋਬੂ ਪੈਣ ਲੱਗ ਪੈਂਦੇ ਆ।
ਵੇ ਭੀੜ ਦੇਖ ਕੇ ਲਾ ਨਹੀਂ ਬ੍ਰੇਕ, ਕਹਿ ਲੈਂਦੇ ਨੇ ਡੋਬੂ।
ਐਤਕੀ ਜਾਈ ਫਿਰ ਜੀ।
ਮੈਂ ਤਾਂ ਨਾ ਭੈਣੇ ਇੰਨੇ ਸਾਊ ਮੁੰਡੇ ਦੀ ਦੱਸ ਪਾਈ ਐ, ਸੋਹਣਾ ਵੀ ਦੇਖ ਲੈ ਕਿੰਨਾ।
ਸਹੀ ਕਹਿੰਨੀ ਆ ਭੈਣੇ।
ਤੇਰੀ ਧੀ ਤਾਂ ਮੌਜਾਂ ਕਰੂ ਮੌਜਾਂ।
ਜੋ ਰੱਬ ਨੂੰ ਮਨਜ਼ੂਰ ਹੈ।
ਉਹ ਕਾਕਾ ਜੀ, ਇਹਦੇ ਨਾਲੋਂ ਤਾਂ ਚੱਕ ਹੀ ਲਓ।
ਭਾਜੀ ਮੁੰਡਾ ਕੁੜੀ ਇੱਕ ਦੂਸਰੇ ਨੂੰ ਪਸੰਦ ਕਰ ਲੈਣ, ਫਿਰ ਕਰਦੇ ਆ ਮੂੰਹ ਮਿੱਠਾ।
ਗਗਨ ਆ ਜਾ ਬੇਟਾ।
ਦੇਖ ਲਾ।
ਮਾਸਾ ਹੀ ਸੋਹਣੀ ਨਹੀਂ ਹੈਗੀ। ਚੁੜੇਲ ਜੀ ਕਿੱਦਾਂ ਚੱਟਾ ਖਿਲਾਰ ਕੇ ਆ ਗਈ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨਾ ਕਰਦੇ।
ਮੇਰੇ ਵੱਲੋਂ ਹਾਂ ਹੈ ਜੀ, ਹਾਂ ਹੈ, ਹਾਂ ਹੈ।
ਓਏ ਏਦਾਂ ਕਿੱਦਾਂ ਹਾਂ ਕਰਤੀ? ਬਹਿ ਜਾ। ਹਾਂ,
ਅਸਲ 'ਚ ਜੀ ਇਹਨੇ ਪਹਿਲਾਂ ਕਹਿਤਾ ਸੀ ਵੀ ਮੇਰੇ ਕੋਲ ਟਾਈਮ ਘੱਟ ਹੈ, ਇਹਨੇ ਕਿਸੇ ਖਾਸ ਕੰਮ ਲਈ ਸ਼ਹਿਰ ਜਾਣਾ, ਇਸ ਕਰਕੇ ਸਿੱਧੀ ਜਿਹੀ ਗੱਲ ਕਹਿਤੀ।
ਜਿਹੜੇ ਬੰਦੇ ਕੋਲ ਆਪਣੀ ਲਾਈਫ ਦਾ ਐਡਾ ਵੱਡਾ ਫੈਸਲਾ ਲੈਣ ਦਾ ਟਾਈਮ ਨਹੀਂ, ਉਹ ਕੱਲ ਨੂੰ ਮੇਰੇ ਨਾਲ ਲਾਈਫ ਕਿਵੇਂ ਬਿਤਾਏਗਾ? ਭੂਆ ਜੀ, ਮੈਂ ਇਹਨਾਂ ਤੋਂ ਕੁਝ ਸਵਾਲ ਪੁੱਛਣਾ ਚਾਹੁੰਦੀ ਆ।
ਪੁੱਛ ਪੁੱਛ ਪੁੱਤ, ਅਸੀਂ ਪੁਰਾਣੇ ਰਿਵਾਜ ਦੇ ਨਹੀਂ ਆ, ਪੁੱਛ ਲੈ।
ਹੂੰ ਹੂੰ ਹੂੰ।
ਹਾਂ ਧੀਏ, ਪੁੱਛ ਲੈ।
ਬਾਈ ਦਾ ਵੇ, ਕੀ ਕੰਮ ਜਾਣਾ ਸੀ ਤੁਸੀਂ?
ਕੰਮ ਨੂੰ ਕੀ, ਮੈਂ ਗੰਨੇ ਦੀ ਪਰਚੀ ਕਟਾਉਣ ਜਾਣਾ ਜੀ। ਉਹ ਤਾਂ ਤਾਈ ਐਵੇਂ ਭਕਾਈ ਮਾਰੀ ਜਾਂਦੀ ਹੈ।
ਅੱਛਾ ਇਹ ਦੱਸੋ, ਤੁਸੀਂ ਵਿਆਹ ਲਈ ਇੰਨੀ ਛੇਤੀ ਹਾਂ ਕਿਵੇਂ ਕਰਤੀ?
ਉਹ ਤਾਂ ਜਦੋਂ ਦਾ ਤਾਈ ਨੇ ਮੈਨੂੰ ਦੱਸਿਆ ਸੀ ਨਾ ਕਿ ਤੁਸੀਂ ਚੰਡੀਗੜ੍ਹ ਪੜ੍ਹਦੇ ਹੋ, ਹਾਂ ਤਾਂ ਮੇਰੀ ਉਦੋਂ ਹੀ ਨਿਕਲ ਗਈ ਸੀ।
ਤੁਸੀਂ ਆਪ ਕਿੰਨਾ ਪੜ੍ਹੇ ਹੋ?
ਮੈਂ ਤਾਂ ਬਹੁਤ ਪੜ੍ਹਿਆ ਜੀ, ਮੈਂ ਚੌਥੀ ਤੱਕ ਪੜ੍ਹਿਆ। ਰਾਤ ਦੇ 12-12 ਵਜੇ ਤੱਕ ਪੜ੍ਹਦਾ ਰਹਿੰਦਾ ਹੁੰਦਾ ਸੀ ਮੈਂ।
ਬਹੁਤ ਪੜਿਆ ਜੀ। ਉਹ ਤਾਂ ਸੁੱਖ ਨਾਲ ਸਾਡੇ ਪਾਪਾ ਜੀ ਦੀ ਕੈਂ ਬੋਲ ਗਈ ਸੀ ਤਾਂ।
ਤੂੰ ਤਾਂ ਚੁੱਪ ਹੀ ਕਰ ਜਾ।
ਹਾਂ
ਉਹ ਜੀ ਇਹਨਾਂ ਦੇ ਪਾਪਾ ਜੀ ਪੂਰੇ ਹੋ ਗਏ ਸੀ ਛੋਟੇ ਹੁੰਦਿਆਂ ਦੇ, ਨਿੱਕੇ ਨਿੱਕੇ ਨਿਆਣਿਆਂ ਦੇ ਉੱਤੇ ਬੋਝ ਪੈ ਗਿਆ ਘਰ ਦਾ, ਪੜ੍ਹਾਈ ਛੱਡਣੀ ਪੈ ਗਈ।
ਹਾਂਜੀ।
ਪੜਨ ਨੂੰ ਤਾਂ ਬਹੁਤ ਹੁਸ਼ਿਆਰ ਸੀ।
ਤੁਸੀਂ ਕੁਝ ਹੋਰ ਪੁੱਛਣਾ ਤਾਂ ਪੁੱਛ ਲਓ।
ਨਹੀਂ ਜੀ, ਡਿਸੀਜਨ ਲੈ ਲਈ ਇੰਨਾ ਕਾਫੀ ਹੈ।
ਕੀ ਲੈਣ ਲਈ?
ਫੈਸਲਾ।
ਮਤਲਬ ਤੁਸੀਂ ਵਿਆਹ ਲਈ ਰਾਜੀ ਹੋ?
ਹਾਂਜੀ, ਰਾਜੀ ਹਾਂ, ਪਰ ਮਿਸਟਰ ਤੁਹਾਡੇ ਨਾਲ ਨਹੀਂ।
ਚੱਕੋ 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 ਫਿਰ ਤਾਂ।
ਭੂਆ ਜੀ, ਮੈਂ ਵਿਆਹ ਕਰਾਉਣਾ ਹੈ, ਪਰ ਇਹੋ ਜਿਹੀ ਅਨਪੜ੍ਹ ਤੇ ਦੇਸੀ ਨਾਲ ਨਹੀਂ। ਕੱਲ ਨੂੰ ਮੈਂ ਕਿਤੇ ਜੌਬ ਤੇ ਜਾਣਾ ਹੈ, ਇਹਨੂੰ ਤਾਂ ਮੈਂ ਘਰੇ ਵੀ ਨਹੀਂ ਛੱਡ ਕੇ ਜਾ ਸਕਦੀ। ਪਲੀਜ਼ ਤੁਸੀਂ ਮੈਨੂੰ ਮਾਫ ਕਰੋ ਤੇ ਇਹਦੇ ਲਈ ਕੋਈ ਗੋਹਾ ਕੂੜਾ ਚੱਕਣ ਵਾਲੀ ਲੱਭੋ।
ਔਰ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਬਈ, ਛੜਿਆਂ ਦੀ ਅੱਗ ਨਾ ਬਲੇ।
ਨਾ ਹੁਣ ਤੂੰ ਦੱਸ ਪੰਤੀ, ਜੇ ਮੈਂ ਹੁਣ ਪੜ੍ਹਿਆ ਲਿਖਿਆ ਨਹੀਂ ਤਾਂ ਇਹਦੇ 'ਚ ਮੇਰਾ ਕੋਈ ਕਸੂਰ ਹੈ?
ਨਹੀਂ, ਕਸੂਰ ਤਾਂ ਉਦੋਂ ਹੀ ਆ ਵਿਚਾਰੀ ਦਾ ਜਿਹੜੀ ਆਪ ਪੜ੍ਹ ਲੇਗੀ।
ਮੈਨੂੰ ਕਹਿੰਦੀ ਤੂੰ ਦੇਸੀ ਆ, ਤੈਨੂੰ ਕੁਝ ਨਹੀਂ ਪਤਾ।
ਹੈਂ,
ਨਾ ਹੁਣ ਵਿਆਹ 'ਚ ਚਾਰ ਲਾਵਾਂ ਹੀ ਲੈਣੀਆਂ ਹੁੰਦੀਆਂ ਨੇ, ਹੋਰ ਉੱਥੇ ਮਨੀਮੀ ਕਰਨੀ ਹੈ
ਇਹ ਜਿਹੜਾ ਜਨਾਨੀ ਨਾਂ ਦਾ ਜੀਵ ਹੈ ਨਾ ਭੋਲਿਆ ਪੰਛੀਆ, ਇਹਦੇ ਮਨ ਦੀਆਂ ਨਹੀਂ ਕੋਈ ਸਮਝ ਸਕਿਆ। ਇਹਦਾ ਪਤਾ ਨਹੀਂ ਕਿਹਨੂੰ ਕਿਹੜੇ ਵੇਲੇ ਹਾਂ ਕਰਦੇ ਤੇ ਕਿਹਨੂੰ ਕਿਹੜੇ ਵੇਲੇ ਨਾ ਕਰਦੇ। ਇਸੇ ਕਰਕੇ ਇਸ ਚੱਕਰ 'ਚ ਮੈਂ ਨਹੀਂ ਪਿਆ, ਨਹੀਂ ਮੇਰੇ ਮਗਰ ਥੋੜੀਆਂ ਦੀ ਕੋਈ ਭੰਤੀ ਭੰਤੀ ਕਰਦੀਆਂ ਫਿਰਦੀਆਂ। ਮੈਂ ਤਾਂ ਆਪ ਤੈਨੂੰ ਇਹੀ ਸਲਾਹ ਦਿੰਨਾ ਵੀ ਆਹ ਵਿਆਹ ਬੂ ਵਾਲੇ ਚੱਕਰ 'ਚ ਪੈਣੋਂ ਰਹਿਣ ਦੇ। ਜਿਹੜੇ ਚਾਰ ਛਿੱਲੜ ਨੇ ਤੇਰੇ ਕੋਲੇ, ਚੁੱਪ ਕਰਕੇ ਉਹਨਾਂ ਦੀ ਇੱਕ ਮੱਝ ਲੈ ਲੈ।
ਘਰੇ ਰੱਖਣ ਵਾਸਤੇ।
ਨਾ ਹੋਰ ਮੱਝ ਸਕੂਲ ਭੇਜੀ ਦੀ ਐ? ਉਹ ਮੇਰੀ ਰੋਟੀ ਇਹ ਸੜਾਤੀ ਤੀ।
ਲੋ ਆ ਗਏ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆਓ ਜੀ।
ਜੀ ਆਇਆਂ ਨੂੰ।
ਆਓ ਭੈਣ ਜੀ।
ਆਓ ਜੀ ਆਓ।
ਹਾਏ, ਇਹਨਾਂ ਕਿੰਨੇ ਗੰਦੇ ਸੋਫੇ ਨੇ।
ਬੈਠੋ ਜੀ, ਬੈਠੋ ਬੈਠੋ।
ਇਹਨਾਂ ਨੇ ਤਾਂ ਵਿਹੜੇ 'ਚ ਏਸੀ ਵੀ ਨਹੀਂ ਲਗਵਾਇਆ। ਸਾਡੇ ਤਾਂ ਮੱਝਾਂ ਦੇ ਵਾੜੇ 'ਚ ਵੀ ਏਸੀ ਲੱਗੇ ਨੇ।
ਤੁਸੀਂ ਵੀ ਬੈਠੋ ਭੈਣ ਜੀ।
ਹੋਰ ਸਭ ਸੁੱਖ ਸਾਂਦ ਹੈ ਜੀ?
ਤੁਸੀਂ ਸੁੱਖ ਸਾਂਦ ਨੂੰ ਛੱਡੋ, ਕੁੜੀ ਨੂੰ ਬੁਲਾਓ, ਮੈਂ ਕੰਮ ਜਾਣਾ।
ਵੈਸੇ ਕਾਕਾ ਜੀ, ਕੰਮ ਕੀ ਹੈ ਆਪਣਾ?
ਆਪਣਾ? ਆਪਣੇ ਨੂੰ ਤੁਸੀਂ ਮੇਰੇ ਨਾਲ ਹਿੱਸਾ ਪਾਇਆ ਜਾਂ ਤੁਸੀਂ ਮੈਨੂੰ ਲੋਨ ਦਿੱਤਾ? ਮੇਰਾ ਕੰਮ ਹੈ, ਮੇਰਾ ਆਪਣਾ। ਮਸੀ ਕੰਮ ਸ਼ੁਰੂ ਕੀਤਾ, ਅਗੇ ਆਪਣਾ।
ਵੈਸੇ ਬੇਟਾ ਜੀ, ਇਹਨਾਂ ਨੇ ਤਾਂ ਸਵੈਕੀ ਪੁੱਛ ਲਿਆ ਤੁਹਾਨੂੰ ਵੀ ਤੁਸੀਂ ਕੀ ਕੰਮ ਚਲਾਇਆ ਹੋਇਆ।
ਐਕਚੁਅਲੀ ਆਂਟੀ, ਅਜੇ ਕੰਮ ਚਲਾਇਆ ਨਹੀਂ। ਕੰਮ ਚਲਾਉਣਾ ਕੀ ਹੈ, ਉਹਦੇ ਵਾਸਤੇ ਮੀਟਿੰਗਸ ਚੱਲ ਰਹੀਆਂ ਨੇ। ਕਿਉਂ ਮਮ?
ਹਾਂ, ਅਸਲ 'ਚ ਭੈਣ ਜੀ ਮੀਟਿੰਗਾਂ ਹੀ ਇੰਨੀਆਂ ਹੁੰਦੀਆਂ ਨਾ ਸਵੇਰੇ ਸ਼ਾਮ, ਵਿਚਾਰੇ ਨੂੰ ਕੰਮ ਕਰਨ ਦਾ ਤਾਂ ਵੇਲ ਹੀ ਨਹੀਂ ਮਿਲਿਆ ਅਜੇ।
ਤੁਸੀਂ ਜੱਬਲੀਆਂ ਨਾ ਮਾਰੋ, ਕੁੜੀ ਨੂੰ ਬੁਲਾਓ, ਮੈਨੂੰ ਹੋਰ ਵੀ ਬਹੁਤ ਕੰਮ ਨੇ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਪਹਿਲਾਂ ਚਾਹ ਪੀਓ।
ਚਾਹ ਚੂ ਨੂੰ ਛੱਡੋ, ਆਪਣੀ ਕੰਮ ਵਾਲੀ ਨੂੰ ਕਹੋ ਕਿ ਕੁੜੀ ਨੂੰ ਲੈ ਕੇ ਆਵੇ।
ਪੁੱਤ ਕੰਮ ਵਾਲੀ ਨਹੀਂ, ਇਹੀ ਤਾਂ ਕੁੜੀ ਹੈ।
ਹੈ ਇਹ ਕੁੜੀ ਹੈ?
ਹਾਂ।
ਮੇਰੇ ਵੱਲੋਂ ਨਾ ਹੈ, ਨਾ ਹੈ ਜੀ ਨਾ। ਮੇਰੇ ਵਰਗੇ ਮਾਡਰਨ ਮੁੰਡੇ ਨੂੰ ਤੁਸੀਂ ਆਹ ਦਿਖਾਉਣ ਲਿਆਏ ਹੋ?
ਓਹੋ, ਏਦਾਂ ਕਿੱਦਾਂ ਨਾ ਹੈ? ਚੱਲ ਤੂੰ ਬੈਠ।
ਨੋ ਭਾਬੀ।
ਪੁੱਤ ਤੂੰ ਕੱਪੜਿਆਂ ਤੇ ਨਾ ਜਾ, ਮੁੰਜ ਕੁੜੀ ਹੈ ਬੜੀ ਮਾਡਰਨ।
ਲੈ ਮਾਡਰਨ ਨੂੰ ਆਂਟੀ ਇਹ ਪਰੌਂਠੇ ਦਾ ਪੀਜ਼ਾ ਬਣਾ ਲੈਂਦੀ ਹੈ। ਬਹੁਤ ਟਾਈਮ ਵੇਸਟ ਹੋ ਰਿਹਾ ਯਾਰ। ਆਂਟੀ, ਮੈਂ ਤਾਂ ਕੁਝ ਸਵਾਲ ਪੁੱਛਣਾ ਚਾਹੁੰਦਾ।
ਹਾਂ ਹਾਂ,
ਪੁੱਛੋ ਜੀ ਪੁੱਛੋ, ਅਸੀਂ ਕਿਹੜਾ ਪੁਰਾਣੇ ਖਿਆਲਾਂ ਦੇ ਆ।
ਬਾਈ ਦ ਵੇ, ਤੁਹਾਨੂੰ ਲੈਪਟਾਪ ਚਲਾਉਣਾ ਆਉਂਦਾ?
ਮੈਂ ਕਿਹਾ ਸੀ ਜੀ ਬੇਬੇ ਬਾਪੂ ਨੂੰ ਕਿ ਮੈਨੂੰ ਸਿਖਾ ਦਿਓ, ਕਹਿੰਦੇ ਸ਼ਹਿਰ ਦੇ ਵਿੱਚ ਭੀੜ ਭੜੱਕਾ ਬੜਾ ਹੁੰਦਾ, ਐਵੇਂ ਕਿਸੇ ਦੇ ਵਿੱਚ ਮਾਰੇਂਗੀ, ਤੂੰ ਰਹਿਣ ਹੀ ਦੇ।
ਮੈਂ ਲੈਪਟਾਪ ਬਾਰੇ ਪੁੱਛਿਆ, ਟਰਾਲਾ ਨਹੀਂ। ਤੁਹਾਨੂੰ ਆਉਂਦਾ ਕੀ ਹੈ?
ਇਸ ਟਾਈਮ ਤਾਂ ਜੀ ਚੱਕਰ ਆ ਰਿਹਾ।
ਓ
ਹਾਏ ਮਾਂ ਮਰਚੇ, ਇਹਨੂੰ ਵਿਆਹ ਤੋਂ ਪਹਿਲਾਂ ਚੱਕਰ ਆਉਣ ਲੱਗ ਪਏ।
ਬੇਬੇ ਤੂੰ ਤਾਂ ਚੁੱਪ ਹੀ ਕਰ ਜਾ।
ਉਂਝ ਪੁੱਤ ਕੁੜੀ ਹੈ ਬੜੀ ਕਾਮੀ, 10-10 ਮੱਝਾਂ ਦਾ ਗੋਹਾ ਕੱਲੀ ਹੀ ਚੱਕ ਲੈਂਦੀ ਆ।
ਆਏ ਹਾਏ, ਚੀ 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 ਚੀ, ਇਹ ਗੋਹਾ ਵੀ ਚੱਕਦੀ ਹੈ?
ਉਹ ਤਾਈ, ਸਾਨੂੰ ਇਹੋ ਜਿਹੇ ਪਰਿਵਾਰ ਦਾ ਰਿਸ਼ਤਾ ਕਰਾਉਣ ਲੱਗੀ ਸੀ। ਸਰਦਾਰ ਜੀ, ਸਾਡੀਆਂ ਤਾਂ ਮੱਝਾਂ ਵੀ ਇੰਨੀਆਂ ਮਾਡਰਨ ਨੇ ਕਿ ਅੰਗਰੇਜ਼ੀ ਸੀਟ ਤੋਂ ਬਿਨਾਂ ਗੋਹਾ ਨਹੀਂ ਕਰਦੀਆਂ। ਤੇ ਜੇ ਕਿਸੇ ਨੂੰ ਮਹੱਲੇ 'ਚ ਪਾਥੀਆਂ ਚਾਹੀਦੀਆਂ ਹੋਣ ਨਾ, ਤੇ ਸਾਡੇ ਘਰ ਦਾ ਆ ਕੇ ਗਟਰ ਦਾ ਢੱਕਣ ਚੁੱਕਦਾ ਤੇ ਟੋਕਰਾ ਭਰ ਕੇ ਲੈ ਜਾਂਦਾ। ਹਾਂ,
ਇੰਗਲੈਂਡ ਤੋਂ ਲੈ ਕੇ ਆਏ ਸੀ ਇਹਨਾਂ ਦੇ ਪਾਪਾ ਜੀ ਮੱਝਾਂ ਕੈ ਹੋਣ ਤੋਂ ਪਹਿਲਾਂ।
ਉਹ ਭੈਣ ਜੀ, ਕੁਝ ਜ਼ਿਆਦਾ ਨਹੀਂ ਹੋ ਗਿਆ?
ਤੁਹਾਨੂੰ ਤੇ ਲੱਗਣਾ ਹੀ ਹੈ ਜ਼ਿਆਦਾ, ਖੁੱਲੇ ਚ ਸ਼ੌਚ ਜਾਣ ਵਾਲੇ। ਛੀ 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 ਛੀ।
ਐਦਾਂ ਨਾ ਕਹੋ, ਸਾਡਾ ਕੌਨਫੀਡੈਂਸ ਜਮਾ ਖਤਮ ਹੋ ਜਾਣਾ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਕੌਨਫੀਡੈਂਸ ਚੱਕੀ ਕਿਹੜੀ ਗੱਲ ਦਾ ਫਿਰਦੇ ਹੋ।
ਪੁੱਤ, ਇਹਦਾ ਮਤਲਬ ਤੇਰੀ ਨਾ ਹੈ?
ਨਾ, ਮੇਰੇ ਵੱਲੋਂ ਵਾਰਨਿੰਗ ਹੈ, ਖਬਰਦਾਰ ਆਂਟੀ ਜੇ ਅੱਜ ਤੋਂ ਬਾਅਦ ਏਦਾਂ ਦੀ ਕਿਸੇ ਦੇਸੀ ਕੁੜੀ ਦਾ ਰਿਸ਼ਤਾ ਲੈ ਕੇ ਆਂਦਾ ਮੇਰੇ ਲਈ। ਮੈਂ ਚੱਲਿਆ, ਤੁਸੀਂ ਹੋਰ ਬੇਇੱਜ਼ਤੀ ਕਰਨੀ ਹੈ ਤਾਂ ਕਰ ਲਓ।
ਵੈਸੇ ਕਸਰ ਤਾਂ ਅਸੀਂ ਵੀ ਕੋਈ ਨਹੀਂ ਛੱਡੀ।
ਅਸੀਂ ਵੀ ਬਥੇਰੀ ਕਰ ਲਈ।
ਹੈਲੋ ਹੈਲੋ ਹੈਲੋ, ਆ ਲੈ ਫੜ, ਰੋਟੀ ਚੋਪੜਦਾ।
ਕਿਉਂ ਨਾ?
ਨਹੀਂ, ਗਰੀਸ ਨਾਲ।